ਉਹ ਫਾਟਕਾਂ ਤੇ ਨਕੋਦਰ। ਰਾਮ ਜੀ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਮਹੱਲਾ ਰਵਿਦਾਸਪੁਰੇ ਤੋਂ ਥੋੜਾ ਪਿੱਛੇ ਫਾਟਕ ਕ੍ਰਾਸ ਕਰਦੇ ਇੱਕ ਦੁਕਾਨ ਹੈ ਗੈਸ ਰਿਪੇਅਰ ਦੀ। ਮੇਰੇ ਨਾਲ ਵੀਰ ਨੇ, ਉਹਨਾਂ ਦੀ ਦੁਕਾਨ ਤੇ ਛੱਤ ਪਾੜ ਕੇ ਜਿਹੜਾ ਚੋਰ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਔਰ ਚੋਰੀ ਇੰਨੀ ਜ਼ਬਰਦਸਤ ਕਰਦੇ ਹਨ ਕਿ ਛੱਤ ਪਾੜ ਕੇ ਜਿਹੜਾ ਸਮਾਨ ਦਾ ਨੁਕਸਾਨ ਕੀਤਾ ਜਾਂਦਾ। ਦੁਕਾਨਦਾਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਆਪਣਾ?
ਇਹ ਮੇਰਾ ਨਾਂ ਜੀ ਰਾਮ ਜੀ ਚੁੰਬਰ। ਮੈਂ ਨਕੋਦਰ ਸ਼ਹਿਰ ਤੋਂ ਮਹਿਤਪੁਰ ਰੋਡ ਫਾਟਕਾਂ ਤੋਂ ਬੋਲ ਰਿਹਾ। ਮੇਰੀ ਗੈਸ ਚੁੱਲ੍ਹਿਆਂ ਦੀ ਦੁਕਾਨ ਆ। ਜਦੋਂ ਮੈਂ ਆਣ ਕੇ ਸ਼ਟਰ ਖੋਲ੍ਹਿਆ ਤਾਂ ਦੇਖਿਆ ਅੰਦਰ ਇਹ ਛੱਤ ਪਾੜੀ ਹੋਈ ਆ, ਸਮਾਨ ਗਾਇਬ ਆ। ਉਹਦੇ ਵਿੱਚ ਕਾਫੀ ਸਮਾਨ ਜਿਹੜਾ ਗਾਇਬ ਆ, ਬਾਕੀ ਦੇਖੇ ਤੇ ਪਤਾ ਲੱਗੂਗਾ। ਚੁੱਲ੍ਹੇ ਵੀ ਸੀਗੇ, ਪਿੱਤਲ ਦਾ ਸਮਾਨ, ਸਕਰੈਪ ਸਾਰਾ, ਤੇ ਉਹ ਸਾਰਾ ਗਾਇਬ ਆ।
ਸਕ੍ਰੈਪ ਜਿਹੜਾ ਸਾਰਾ,
ਹਾਲੇ ਦੇਖਾਂਗੇ ਕਿੰਨਾ ਨੁਕਸਾਨ ਹੋਇਆ, ਕਹਿ ਨਹੀਂ ਸਕਦੇ।
ਸੀਸੀਟੀਵੀ ਕੈਮਰੇ ਲੱਗੇ ਸੀ ਉੱਥੇ?
ਅੱਜ ਕੈਮਰਾ ਤਾਂ ਲੱਗਾ ਸੀ, ਕੈਮਰਾ ਹੀ ਪਹਿਲਾਂ ਉੱਪਰੋਂ ਲਾਇਆ ਤੇ ਕੈਮਰਾ ਲਾ ਕੇ ਤੇ ਕੈਮਰਾ ਦੇ ਵਿੱਚ ਤਾਂ ਪਤਾ ਨਹੀਂ ਹੁਣ ਉੱਪਰ ਪਿਆ, ਦੇਖਾਂਗੇ ਉਹਦੇ ਵਿੱਚ ਮੈਮਰੀ ਕਾਰਡ ਹੈ ਵੀ ਕੀ ਹੈ।
ਅੱਛਾ ਅੱਛਾ, ਮਤਲਬ ਕਿ ਕੈਮਰਾ ਲਿਜਾਣਾ ਭੁੱਲ ਗਿਆ ਉਹ ਲੱਗਦਾ।
ਹਾਂ, ਸ਼ਾਇਦ ਉਹ ਭੁੱਲ ਗਏ ਲਿਜਾਣਾ, ਲਾ ਕੇ ਤਾਂ ਰੱਖਿਆ ਸੀ ਜਾਂ ਉਹਨਾਂ ਨੇ ਡਰ ਤੇ ਲਾ ਕੇ ਰੱਖ ਦਿੱਤਾ, ਇਹ ਤਾਂ ਹੁਣ ਪਤਾ ਨਹੀਂ।
ਅੱਛਾ, ਇਹਦੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਇੱਕ ਸੌ ਬਾਰਾਂ 'ਤੇ ਕਰ ਦਿੱਤੀ ਹੈ, ਬਾਕੀ ਹਾਲੇ ਤੱਕ ਕੋਈ ਆਇਆ ਨਹੀਂ ਤੇ ਉੱਥੇ ਥਾਣੇ ਵੀ ਲਿਖਾ ਦੇਵਾਂਗੇ।
ਅੱਛਾ, ਲਗਭਗ ਕਿੰਨਾ ਕੁ ਨੁਕਸਾਨ ਹੋਇਆ?
ਲਗਭਗ ਹੁਣ ਐਸਟੀਮੇਟ ਲਾਵਾਂਗੇ, ਫਿਰ ਵੀ ਕਾਫੀ ਨੁਕਸਾਨ ਹੋ ਗਿਆ, ਫਿਰ ਵੀ ਦੇਖਾਂਗੇ ਕਿੰਨਾ ਹੋ ਗਿਆ ਨੁਕਸਾਨ।
ਐਸਟੀਮੇਟ ਕੈਸ਼ ਕਿੰਨਾ ਕੁ ਪਿਆ ਜੀ?
ਕੈਸ਼ ਵੀ ਥੋੜ੍ਹਾ ਬਹੁਤ ਸੀਗਾ ਗੱਲੇ ਦੇ ਵਿੱਚ, ਥੋੜ੍ਹਾ ਹੀ ਸੀ ਕੈਸ਼ ਤਾਂ, ਫਿਰ ਵੀ ਮੰਨ ਲਓ ਵੀ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਦਿਸੇ ਰਿਹਾ ਨਾ, ਬਾਕੀ ਹੋਰ ਬਾਕੀ ਪੱਕਾ ਦੇਖਾਂਗੇ।
ਕਿੰਨਾ ਕੁ? ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਅੱਗੇ ਵੀ ਮੇਰੇ ਇੱਥੇ ਤਿੰਨ ਚਾਰ ਵਾਰੀ ਚੋਰੀ ਹੋ ਗਈ, ਇੱਕ ਵਾਰੀ ਇਹ ਅੱਗੇ ਮੈਂ ਕੰਪਲੇਂਟ ਵੀ ਲਿਖਾਈ ਆ, ਤਿੰਨ ਵਾਰੀ ਕੁਛ ਨਹੀਂ ਬਣਿਆ ਚੋਰੀ ਦਾ। ਵੈਸੇ ਚੋਰ ਤਾਂ ਲੱਭਦੇ ਨਹੀਂਗੇ, ਜੇ ਲੱਭ ਵੀ ਪਿਆ ਤਾਂ ਕਦੇ ਕੋਈ ਹਾਸਲ ਹੀ ਨਹੀਂ ਹੋਇਆ, ਸਾਨੂੰ ਕੁਛ ਨਹੀਂ ਕਦੇ ਮਿਲਿਆ। ਚੋਰ ਪਤਾ ਨਹੀਂ ਕੀ ਗੱਲ ਆ, ਚੋਰ ਇੱਥੇ ਦੁਕਾਨ ਦੇ ਉੱਤੇ ਆ ਤਕਰੀਬਨ ਚੌਥੀ ਪੰਜਵੀਂ ਵਾਰੀ ਚੋਰੀ ਹੋ ਗਈ ਆ।
ਹਾਂ, ਪੁਲਿਸ ਨੂੰ ਚਾਹੀਦਾ ਹੈ ਵੀ ਇਹਨਾਂ ਦੇ ਚੋਰਾਂ 'ਤੇ ਨੱਥ ਪਾਈ ਜਾਵੇ ਤਾਂ ਕਿ ਕਿਸੇ ਦੇ ਨੁਕਸਾਨ ਜਿਹੜਾ ਵੀ ਹੁੰਦਾ ਉਹ ਤੋਂ ਦੁਕਾਨਦਾਰ ਬਚਾਅ ਕਰ ਸਕਣ।
ਕੱਲੀ ਤੁਹਾਡੀ ਦੁਕਾਨ ਤੇ ਚੋਰੀ ਹੋਈ, ਕੋਈ ਕਿਸੇ ਹੋਰ ਦਾ ਨੁਕਸਾਨ ਵੀ ਹੋਇਆ?
ਹਾਲੇ ਤਾਂ ਸਾਨੂੰ ਇੱਥੇ ਆਪਣਾ ਹੀ ਪਤਾ, ਬਾਕੀ ਕਿਸੇ ਦਾ ਪਤਾ ਨਹੀਂ।
ਧੰਨਵਾਦ। ਅ, ਪੁਰਸ਼ੋਤਮ ਜੀ, ਇਹ ਗੱਲ ਕਰੀਏ ਕਿ ਇਹ ਇਹਦੇ ਇਹਨਾਂ ਦੇ ਰਾਮ ਭਾਈ ਦੇ ਪਹਿਲਾਂ ਵੀ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ, ਕਿ ਪ੍ਰ- ਪੁਲਿਸ ਪ੍ਰਸ਼ਾਸਨ ਦਾ ਔਰ ਇੱਥੇ ਕੋਈ ਚੌਕੀਦਾਰ ਹੈ?
ਮੈਂ ਜਿਹੜੇ ਚੌਕੀਦਾਰ ਦੇਖਿਆ, ਉਹ ਫਾਟਕ ਤੋਂ ਪਰੇ ਪਰੇ ਆ, ਔਰਲੀ ਸਾਈਡ 'ਤੇ ਕੋਈ ਚੌਕੀਦਾਰ ਹੈ ਨਹੀਂ, ਹੈ ਨਾ।
ਭਾਈ, ਇਹ ਸ਼ਟਰ ਖੋਲ੍ਹਿਆ, ਸ਼ਟਰ ਖੋਲ੍ਹਿਆ ਤੇ ਉਹ।
ਅਗਰ ਆਪਾਂ ਪੁਲਿਸ ਦੀ ਗੱਲ ਕਰੀਏ ਤਾਂ ਗਾਹੇ ਬਗਾਹੇ ਹੂਟਰ ਸੁਣਦੇ ਹਾਂ, ਬਟ ਜਿਵੇਂ ਚੋਰਾਂ ਨੂੰ ਪਤਾ ਹੁੰਦਾ ਕਿ ਇਸ ਟਾਈਮ 'ਤੇ ਇੰਪਲਾਈਜ਼ ਆਉਂਦੇ ਆ, ਇਸ ਟਾਈਮ 'ਤੇ ਨਹੀਂ ਆਉਂਦੇ, ਉਹ ਮੌਕਾ ਦੇਖ ਕੇ ਆਉਂਦੇ ਆ। ਦੂਸਰੀ ਗੱਲ ਹੈ ਕਿ ਜਿਹੜਾ ਮੇਲਾ ਹੋ ਕੇ ਹਟਿਆ, ਮੇਲੇ ਦੇ ਵਿੱਚ ਬਹੁਤ ਸਾਰੇ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਦੇ ਵਿੱਚੋਂ ਇਹੋ ਜਿਹੇ ਅਨਸਰ ਵੀ ਹੁੰਦੇ ਜਿਹੜੇ ਕੰਮ ਕਰ ਜਾਂਦੇ ਆ, ਚੋਰੀਆਂ ਕਰ ਜਾਂਦੇ ਆ। ਮੈਨੂੰ ਲੱਗਦਾ ਕਿ ਕੋਈ ਇਹੋ ਜਿਹੇ ਲੋਕਾਂ ਨੇ ਚੋਰੀ ਕੀਤੀ, ਕਿਉਂਕਿ ਚਾਰ ਤੋਂ ਪੰਜ ਵਾਰ ਪਹਿਲਾਂ ਵੀ ਇੱਥੇ ਚੋਰੀ ਹੋ ਚੁੱਕੀ ਹੈਗੀ ਆ, ਪਰ ਕੰਪਲੇਂਟ ਲਿਖਾਉਣ ਦੇ ਬਾਵਜੂਦ ਇਹਨਾਂ ਨੂੰ ਕੋਈ ਲਾਭ ਨਹੀਂ ਹੋਇਆ। ਆਖਰਕਾਰ ਫਿਰ ਅੱਕ ਹੀ ਜਾਂਦੇ ਆ, ਛੱਡੋ ਜੀ, ਕੀ ਕਰਨੀ ਆ ਕੰਪਲੇਂਟ ਲਿਖਾ ਕੇ, ਜਦੋਂ ਕੋਈ ਫੜਿਆ ਨਹੀਂ ਜਾਂਦਾ ਨਾ। ਅਤੇ ਅਸੀਂ ਤਾਂ ਇਹ ਸੋਚਦੇ ਹਾਂ ਵੀ ਅਗਰ ਜੇ ਕੋਈ ਕਿਸੇ ਦਾ ਨੁਕਸਾਨ ਹੋਇਆ, ਕਮ ਸੇ ਕਮ ਉਸ ਚੋਰਾਂ ਦੀ ਭਾਲ ਕੀਤੀ ਜਾਵੇ, ਕਿਉਂਕਿ ਹੋ ਸਕਦਾ ਆਸੇ ਪਾਸੇ ਹੋਰ ਵੀ ਚੋਰੀਆਂ ਹੋਈਆਂ ਹੋਣ, ਹੈ ਨਾ।
ਤੁਹਾਨੂੰ ਲੱਗਦਾ ਚੋਰੀ ਤੋਂ ਇਦਾਂ ਲੱਗਦਾ ਕਿ ਕੋਈ ਜਾਣਕਾਰ ਵੀ ਹੋ ਸਕਦੇ? ਕਿਉਂਕਿ ਜਿਹਨੂੰ ਕਿੱਦਾਂ ਪਤਾ ਵੀ ਪਿੱਛੇ ਦੀ ਆਣਾ, ਕਿੱਧਰ ਦੀ ਆਣਾ, ਮਤਲਬ ਕਿ ਸਾਰਾ ਉੱਪਰ ਸਿਸਟਮ ਛੱਤ ਉੱਪਰ ਦੀ ਆਉਣਾ, ਪਿਛਲੇ ਪਾਸੇ ਖੰਡਰ ਟਾਈਪ ਮਕਾਨ ਆ, ਜਿਨ੍ਹਾਂ ਵੱਲੋਂ ਦੀ ਆਏ ਆ ਇੱਟਾਂ ਦੀ ਘੋੜੀ ਬਣਾ ਕੇ, ਸਮਾਨ ਪਿੱਛੇ ਵੀ ਕਾਫੀ ਪਿਆ।
ਇੱਥੇ ਨਾ ਦੋ ਗੱਲਾਂ ਧਿਆਨ ਦੇਣ ਯੋਗ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਚੋਰ ਆ, ਇੱਕ ਇੱਦਾਂ ਹੁੰਦੇ ਆ ਕਿ ਪਹਿਲਾਂ ਜਦੋਂ ਸਰਵੇ ਕੀਤਾ ਕਿਸੇ ਨੇ ਵੀ ਹਾਂ ਬਈ ਇਹ ਇੱਥੇ ਬੰਦਾ ਕੌਣ ਰਹਿੰਦਾ ਆ, ਇਹਦੀ ਛੱਤ ਕਿੱਦਾਂ ਦੀ ਆ, ਇਹਦੇ ਕੀ ਕੀ ਹੈਗਾ ਸਮਾਨ ਪਿਆ ਨਾ, ਉਹ ਦੋ ਤਿੰਨ ਦਿਨ ਚਾਰ ਦਿਨ ਰੇਕੀ ਕਰਦੇ, ਰੇਕੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਆ, ਉਹ ਛੱਤ ਪਾੜ ਦਿੰਦੇ ਆ ਜਾਂ ਉਹ ਗੇਟ ਤੋੜ ਦਿੰਦੇ, ਕੁਛ ਵੀ ਕਰ ਦਿੰਦੇ ਹੈਗੇ ਆ। ਦੂਸਰਾ ਇੱਦਾਂ ਹੁੰਦੀ ਹੈ ਕਿ ਕੁਛ ਲੋਕ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਇਹ ਇਸ ਇਨਸਾਨ ਦੀ ਦੁਕਾਨ ਹੈ, ਇੱਥੇ ਆਹ ਸਮਾਨ ਪਿਆ ਤਾਂ ਔਰ ਆਸਾਨੀ ਨਾਲ ਇਹ ਸਮਾਨ ਚੱਕਿਆ ਜਾ ਸਕਦਾ। ਇਹੋ ਜਿਹੇ ਲੋਕ ਵੀ ਹੈਗੇ ਆ, ਨਾ। ਮਤਲਬ ਹੁਣ ਇਹ ਆਪਾਂ ਕਹਿ ਨਹੀਂ ਸਕਦੇ ਕਿ ਇਹ ਕਿਹਨਾਂ ਲੋਕਾਂ ਨੇ ਚੋਰੀ ਕੀਤੀ ਹੈਗੀ ਆ। ਮੇਲੇ ਦੇ ਵਿੱਚ ਅਕਸਰ ਚੋਰੀਆਂ ਹੁੰਦੀਆਂ ਹੈਗੀਆਂ ਨਾ, ਜਿੱਦਾਂ ਹੁਣ ਮੇਲਾ ਹੋ ਕੇ ਹਟਿਆ, ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਆ, ਹੋ ਸਕਦਾ ਉਹਨਾਂ ਦੇ ਵਿੱਚੋਂ ਇਹੀ ਕੋਈ ਇਹੋ ਜਿਹੇ ਲੋਕ ਹੋਣ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਅ, ਦੁਕਾਨ ਮਾਲਕ ਰਾਮ ਸਿੰਘ ਜੀ, ਜਿਨ੍ਹਾਂ ਦੀ ਦੁਕਾਨ ਤੇ ਇੱਕ ਅ, ਚੁੱਲ੍ਹਾ ਰਿਪੇਅਰ ਦਾ ਕੰਮ ਕਰਦੇ ਔਰ ਨਵਾਂ ਜਿਹੜਾ ਸਮਾਨ, ਜਿਹੜਾ ਨਵੇਂ ਚੁੱਲ੍ਹੇ ਉਹ ਵੀ ਵੇਚਦੇ ਆ ਔਰ ਰਿਪੇਅਰ ਵੀ ਕਾਫੀ ਅ, ਕਰਦੇ ਆ, ਔਰ ਕਾਫੀ ਜਿਹੜਾ ਅ, ਤੇ ਪਿੱਤਲ ਤਾਂਬੇ ਦਾ ਸਮਾਨ ਜਿਹੜਾ ਕਹਿੰਦੇ ਹੁੰਦੇ ਸਕ੍ਰੈਪ ਪਿਆ ਆ, ਜਿਹੜਾ ਕੁਆੜ ਪਿਆ ਆ, ਉਹਨਾਂ ਨੂੰ ਵੀ ਚੋਰਾਂ ਨੇ ਹੱਥ ਸਾਫ਼ ਕੀਤਾ ਔਰ ਨਵੀਆਂ ਜੇ ਦੱਸਣ ਦੁਕਾਨਦਾਰ ਦੱਸਣ ਮੁਤਾਬਕ ਨਵੇਂ ਸਮਾਨ ਵੀ ਜਿਹੜਾ ਚੋਰੀ ਹੋਣ ਦਾ ਔਰ ਪੰਜਾਹ ਤੋਂ ਸੱਠ ਹਜ਼ਾਰ ਦਾ ਨੁਕਸਾਨ ਹੋਇਆ। ਹੁਣ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕਦੋਂ ਕਾਰਵਾਈ ਕਰਦਾ ਔਰ ਪੁਲਿਸ ਨੂੰ ਚੋਰਾਂ ਨੂੰ ਕਦੋਂ ਨੱਥ ਪਾਉਂਦੀ ਹੈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।